ਭਾਰਤ ਦੇ ਵਿਦੇਸ਼ ਮੰਤਰੀ S Jaishankar ਦਾ ਕੈਨੇਡਾ ਨੂੰ ਲੈ ਕੇ, ਕੈਨੇਡਾ ਦੇ ਅੰਦਰ ਵਸਦੇ ਗੈਂਗਸਟਰਸ ਨੂੰ ਲੈ ਕੇ ਇੱਕ ਬਿਆਨ ਲਗਾਤਾਰ ਸੁਰਖੀਆਂ ਬਟੋਰ ਰਿਹਾ, ਜਿਸ ਦੇ ਵਿੱਚ S Jaishankar ਨੇ ਕਿਸੇ Gangland ਦਾ ਜ਼ਿਕਰ ਕੀਤਾ। ਉਹਨਾਂ ਦਾ ਜੇ ਉਹ ਬਿਆਨ ਧਿਆਨ ਨਾਲ ਸੁਣੀਏ, ਐ ਪ੍ਰਤੀਤ ਹੁੰਦਾ ਹੈ ਜਿਵੇਂ ਉਸ Gangland ਨੂੰ ਉਹ ਪੰਜਾਬ ਦੇ ਨਾਲ ਜੋੜਦੇ ਪਏ ਹੈ, ਜਾਂ ਸ਼ਾਇਦ ਉਹਨਾਂ ਨੂੰ ਐ ਲੱਗ ਰਿਹਾ ਹੈ ਕਿ Gangland ਪੰਜਾਬ ਹੈ, ਕਿਉਂਕਿ ਉਹਨਾਂ ਨੇ Gangland ਵੀ ਵਰਤਿਆ ਸ਼ਬਦ ਔਰ ਨਾਲ ਪੰਜਾਬ ਸ਼ਬਦ ਵੀ ਵਰਤਿਆ, ਔਰ ਉਸ ਤੋਂ ਬਾਅਦ ਉਹ ਜ਼ਿਕਰ ਕਰਦੇ ਆ ਕਿ ਇੱਥੋਂ ਉੱਠ ਕੇ ਇਹ ਗੈਂਗਸਟਰਸ ਜਿਹੜੇ ਨੇ ਉਹ ਵਿਦੇਸ਼ ਚਲੇ ਗਏ। ਹੋ ਸਕਦਾ ਕਿ ਉਹ ਗੈਂਗਸਟਰਸ ਕਹਿਣਾ ਚਾਹੁੰਦੇ ਸੀਗੇ, ਪਰ ਉਹਨਾਂ ਨੇ Gangland ਕਹਿ ਦਿੱਤਾ। ਹੋ ਸਕਦਾ ਕਿ ਇਹ ਸਲਿੱਪ ਆਫ ਟੰਗ ਹੋਵੇ। ਜੇ ਸਲਿੱਪ ਆਫ ਟੰਗ ਵੀ ਹੈ ਤਾਂ ਕਿਤੇ ਨਾ ਕਿਤੇ ਅੰਦਰੂਨ ਮਨਸ਼ਾ ਜਿਹੜੀ ਹੈ ਉਹ ਸਮਝੀ ਜਾ ਸਕਦੀ ਹੈ। ਪਰ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਸਲਿੱਪ ਆਫ ਟੰਗ ਹੈ ਜਾਂ ਫਿਰ ਅਸਲ ਵਿੱਚ ਉਹਨਾਂ ਨੇ Gangland ਸ਼ਬਦ ਦਾ ਹੀ ਪ੍ਰਯੋਗ ਕੀਤਾ। ਅੰਗਰੇਜ਼ੀ ਦੇ ਵਿੱਚ ਉਹਨਾਂ ਨੇ ਜਿਹੜੀ ਲਾਈਨ ਵਰਤੀ ਹੈ ਉਹ ਹੈ ਕਿ number of gangland people from Punjab, number of gangland people ਜਿਨ੍ਹਾਂ ਦਾ ਕ੍ਰਾਈਮ ਦੇ ਨਾਲ ਸੰਬੰਧ ਹੈ, ਕ੍ਰਿਮੀਨਲ ਪ੍ਰੋਸੀਜਰਸ ਦੇ ਨਾਲ ਲਿੰਕ ਹੈ, ਪੰਜਾਬ ਤੋਂ ਤਾਲੁਕ ਰੱਖਣ ਵਾਲੇ, ਉਹ ਕੈਨੇਡਾ ਚਲੇ ਗਏ। ਹੁਣ ਇਸ ਲਾਈਨ ਦਾ ਮੂਲ ਮੰਤਵ, ਮੂਲ ਮਕਸਦ ਔਰ ਇਹਦਾ ਅਸਲ ਮਤਲਬ ਸਮਝ ਨਹੀਂ ਆ ਰਿਹਾ ਕਿ ਆਖਿਰ S Jaishankar ਕਹਿਣਾ ਕੀ ਚਾਹੁੰਦੇ ਸੀ। ਜੇ S Jaishankar ਗੈਂਗਸਟਰਸ ਦੇ ਬਾਰੇ ਗੱਲ ਕਰ ਰਹੇ ਸੀ ਤੇ ਉਹ ਗੈਂਗਸਟਰਸ ਕਹਿ ਸਕਦੇ ਸੀ, ਉਹਨਾਂ ਨੇ Gangland ਕਿਉਂ ਕਿਹਾ? ਜਾਂ ਤਾਂ ਇਹ ਇਹ ਐਗਜ਼ੈਕਟਲੀ ਦੱਸ ਦਿੱਤਾ ਜਾਵੇ ਕਿ Gangland ਕਿਹੜਾ ਹੈ, ਕੀ Gangland ਪੰਜਾਬ ਨੂੰ ਆਖਿਆ ਗਿਆ? ਕਿਉਂਕਿ ਉਹਨਾਂ ਨੇ ਕਿਹਾ ਕਿ number of gangland people from Punjab. ਇਹ ਹੈਰਾਨੀ ਦੀ ਗੱਲ ਹੈ ਕਿ ਇੱਕ ਫੋਰਨ ਮਿਨਿਸਟਰ ਇਸ ਤਰ੍ਹਾਂ ਦੀ ਗੱਲ ਕਹਿ ਰਹੇ ਹੈ, ਉਹ ਆਪਣੇ ਹੀ ਦੇਸ਼ ਦੇ ਇੱਕ ਸੂਬੇ ਨੂੰ ਕੀ Gangland ਕਹਿਣਾ ਚਾਹ ਰਹੇ ਹੈ? ਖੈਰ, ਹੁਣ ਇੱਥੇ ਇੱਕ ਟੈਕਨੀਕਲ ਸਵਾਲ ਵੀ ਆ ਜਾਂਦਾ। ਜੇ ਇਹਨਾਂ ਸੋ ਕਾਲਡ, ਤੁਹਾਡੇ ਹਿਸਾਬ ਨਾਲ ਜਿਹੜੇ ਇਹ ਸੋ ਕਾਲਡ Gangland ਪੀਪਲ ਆ, ਉਹ ਸੋ ਕਾਲਡ Gangland ਦੇ, ਤਾਂ ਇਹਨਾਂ ਨੂੰ ਵਿਦੇਸ਼ ਜਾਣ ਦੇ ਵਿੱਚ ਸਹਾਈ ਕੌਣ ਹੋਇਆ? ਇਹ ਆਪਣੇ ਆਪ ਵੀਜ਼ੇ ਲੈ ਕੇ, ਪਾਸਪੋਰਟ ਚੱਕ ਕੇ ਹਵਾਈ ਜਹਾਜ਼ਾਂ 'ਚ ਤਾਂ ਬੈਠ ਨਹੀਂ ਗਏ, ਨਾ ਇਹ ਹਵਾਈ ਜਹਾਜ਼ਾਂ ਦੇ ਟਾਇਰਾਂ ਨਾਲ ਲਮਕ ਕੇ ਕੈਨੇਡਾ ਚਲੇ ਗਏ, ਨਾ ਇਹ ਕਿਸੇ ਸ਼ਿਪ ਦੇ ਵਿੱਚ ਫਸ ਕੇ ਲੁੱਕ ਕੇ ਛੁਪ ਕੇ ਕਿਤੇ ਬਾਹਰ ਚਲੇ ਗਏ, ਨਾ ਕਿਸੇ ਕਾਰਗੋ ਪਲੇਨ ਦੇ ਵਿੱਚ ਲੁੱਕ ਕੇ ਛੁਪ ਕੇ ਬਾਹਰ ਚਲੇ ਗਏ। ਇਹ ਆਪਣੇ ਨਾਲ ਵੀਜ਼ਾ ਲੈ ਕੇ, ਆਪਣੇ ਪਾਸਪੋਰਟ ਹੱਥਾਂ 'ਚ ਫੜ ਕੇ, ਟਿਕਟ ਅੱਗੇ ਦਿਖਾ ਕੇ ਤੇ ਫਿਰ ਜਹਾਜ਼ 'ਚ ਬੈਠੇ, ਫਿਰ ਉੱਥੋਂ ਜਹਾਜ਼ ਤੁਰਿਆ ਭਾਰਤ ਤੋਂ ਤੇ ਉਸ ਤੋਂ ਬਾਅਦ ਇਹ ਅੱਗੇ ਜਾ ਕੇ ਕੈਨੇਡਾ ਲੈਂਡ ਕੀਤੇ। ਹੁਣ ਉਹਦੇ ਵਿੱਚ ਕਿਹਦਾ ਸਹਿਯੋਗ ਰਿਹਾ, ਵੀਜ਼ਾ ਕਿਹਨੇ ਦਿੱਤਾ? ਇੱਥੇ ਜੈ S Jaishankar ਨੇ ਕਿਉਂ ਕੋਈ ਜਵਾਬ ਨਹੀਂ ਦਿੱਤਾ? ਇਸ ਸੰਬੰਧੀ S Jaishankar ਜਾਂ ਕੋਈ ਹੋਰ ਕਿਉਂ ਜਵਾਬ ਨਹੀਂ ਦੇ ਰਹੇ? ਵੱਡਾ ਸਵਾਲ ਇਹ ਹੈ ਕਿ ਕੀ ਪੰਜਾਬ ਨੂੰ Gangland ਕਿਹਾ ਗਿਆ?
ਔਰ ਜੇ ਇਹ ਕਿਹਾ ਗਿਆ ਤਾਂ ਇਹ ਬੜੀ ਹੈਰਾਨੀ ਦੀ ਗੱਲ ਹੈ। ਇਸ ਸੰਬੰਧੀ ਸਪਸ਼ਟੀਕਰਨ ਜ਼ਰੂਰ ਦੇਣਾ ਚਾਹੀਦਾ ਹੈ ਕਿ ਪੰਜਾਬ ਕੇਂਦਰ ਸਰਕਾਰ ਨੂੰ Gangland ਲੱਗਦਾ ਹੈ। ਹਾਲਾਂਕਿ ਇਸ ਦਾ ਇੱਕ ਪ੍ਰਮਾਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਦੋਂ ਵੀ ਦੇਤਾ ਸੀ ਜਦੋਂ ਇੱਕ ਵਾਰ ਕਿਸਾਨ ਅੰਦੋਲਨ ਦੇ ਦੌਰਾਨ ਪ੍ਰਧਾਨ ਮੰਤਰੀ ਪੰਜਾਬ ਆਏ ਸੀ, ਫਿਰੋਜ਼ਪੁਰ ਆਏ ਸੀ ਤੇ ਵਾਪਸ ਪਰਤ ਗਏ ਤੇ ਜਾ ਕੇ ਬਿਆਨ ਇਹ ਦਿੱਤਾ ਕਿ ਮੈਂ ਤਾਂ ਬੜੀ ਮੁਸ਼ਕਿਲ ਆਪਣੀ ਜਾਨ ਬਚਾ ਕੇ ਆਇਆ। ਔਰ ਪੂਰੇ ਦੇਸ਼ ਦੇ ਵਿੱਚ ਇਹ ਚਰਚਾ ਚੱਲ ਗਈ ਕਿ ਕੀ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਦੀ ਜਾਨ ਨੂੰ ਖਤਰਾ ਪੈ ਗਿਆ ਸੀ। ਖੈਰ, ਸਵਾਲ ਇੱਥੇ ਇੰਨਾ ਨਹੀਂ ਹੈ, ਬਿਆਨ ਬਹੁਤ ਵੱਡੇ ਲੈਵਲ ਦੇ ਹੋ ਸਕਦੇ ਹੈ। ਗੈਂਗਸਟਰਸ ਸਿਰਫ ਪੰਜਾਬ ਦੇ ਵਿੱਚ ਵਾਸ ਨਹੀਂ ਕਰਦੇ, ਮਹਾਰਾਸ਼ਟਰ ਦੇ ਵਿੱਚ ਕੀ ਹੋ ਰਿਹਾ ਹੈ ਜਾਂ ਉੱਤਰ ਪ੍ਰਦੇਸ਼ ਦੇ ਵਿੱਚ ਕੀ ਹੋ ਰਿਹਾ ਹੈ, ਇਹ ਪੂਰਾ ਦੇਸ਼ ਜਾਣਦਾ ਹੈ। ਇਹ ਗੱਲਾਂ ਕੋਈ ਲੁਕੀਆਂ ਹੋਈਆਂ ਨਹੀਂ ਹੈ। ਵੱਡੇ ਵੱਡੇ ਗੈਂਗਸਟਰਸ ਜਿਹੜੇ ਨੇ ਹੁਣ ਇਸ ਵੇਲੇ ਜਿਹੜੇ ਪਾਕਿਸਤਾਨ ਜਾ ਕੇ ਬੈਠੇ ਹੋਏ ਨੇ, ਜਿਨ੍ਹਾਂ ਬਾਰੇ ਇਹ ਚਰਚਾਵਾਂ ਨੇ ਕਿ ਉਹ ਜ਼ਿੰਦਾ ਨੇ ਜਾਂ ਮੁਰਦਾ, ਇਹ ਵੀ ਅਜੇ ਬਹੁਤ ਕਲੀਅਰ ਨਹੀਂ ਹੈ। ਇਹਦੇ ਉੱਤੇ ਵੀ ਸਵਾਲ ਜਵਾਬ ਚੱਲ ਰਹੇ ਹੈ ਕਿ ਉਹ ਭਾਰਤ ਦੇ ਕਿਸੇ ਕੋਨੇ ਦੇ ਵਿੱਚੋਂ ਸੰਬੋਧਨ ਨਹੀਂ ਕਰਦੇ, ਕਿ ਉਹ ਭਾਰਤ ਦੇ ਕਿਸੇ ਕੋਨੇ ਦੇ ਵਿੱਚ ਨਹੀਂ ਸੀ ਰਹਿੰਦੇ ਹੋਏ। ਬਹੁਤ ਸਾਰੀਆਂ ਗੱਲਾਂ ਇਸ ਵੇਲੇ ਉੱਠਦੀਆਂ ਨੇ, ਪਰ ਇਸ ਪੂਰੇ ਮਾਮਲੇ ਨੂੰ ਲੈ ਕੇ S Jaishankar ਦਾ ਜਿਹੜਾ ਉਹ ਬਿਆਨ ਹੈ ਉਹ ਇਸ ਵੇਲੇ ਸਵਾਲਾਂ ਦੇ ਘੇਰ ਦੇ ਵਿੱਚ ਲੁਕਿਆ ਹੋਇਆ ਨਜ਼ਰ ਆ ਰਿਹਾ। ਖੈਰ, ਕੀ ਬੋਲੇ ਨੇ ਭਾਰਤ ਦੇ ਵਿਦੇਸ਼ ਮੰਤਰੀ, ਆਓ ਸੁਣਦੇ ਹਾਂ।
Number of gangland people, number of people with organized crime links from Punjab have been made welcome in Canada. We have been telling Canada, saying, look, these are wanted criminals from India. You have given them visas, you let, they have come, many of them in false documentation. And yet you allow them to live there. If you decide to import for political purposes people with very dubious, actually very negative background, there will be issues. You know, they have in some cases created problems in their own country.